ਆ ਦੇਖ ਜੀ, ਆ ਦੇਖੋ, ਇਹ ਚਿੜੀਆ ਚ ਫਿਰਦੀ ਆ। Johnny, Johnny, yes papa.
ਹਾਂ ਨਾ, ਬੁੱਕ ਤੈਨੂੰ ਕਿਹਨੇ ਦਿੱਤੀ ਹੈ ਇਹ?
ਆ ਦੇਖ, ਇਹ ਕੀ ਆ ਡੈਡੀ? ਇਹਦਾ ਨਾਮ ਕੀ ਹੈ?
ਇਹ ਤਾਂ ਜਿੰਗਲ ਬੈਲਸ ਜਿੰਗਲ ਬੈਲਸ, ਉਹ ਪੋਇਮ ਹੈ। ਤੂੰ ਮੈਨੂੰ ਇਹ ਦੱਸ, ਇਹ ਤੈਨੂੰ ਕਿਹਨੇ ਦਿੱਤੀ ਹੈ?
ਇਹ ਮੈਨੂੰ ਮੈਮ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਫਿਰ ਤੋਂ welcome ਕਰਦੇ ਹਾਂ।
ਆ ਦੇਖੋ, ਇਹ ਫਰੂਟ ਇਸ ਕਰਦਾ।
ਅੱਜ ਕਾਫੀ ਦਿਨਾਂ ਬਾਅਦ ਬਲੌਗ ਬਣਾਉਣ ਦਾ ਟਾਈਮ ਲੱਗਿਆ ਤੇ ਚਲੋ ਸਟਾਰਟ ਕਰਤਾ।
ਆ ਦੇਖ, ਇਹ ਬਾਦਲ ਦਾ, ਇਹ ਰਾਜਾ।
ਉਹਦਾ ਕਾਰਨ ਅਸੀਂ ਉਹ ਤੁਹਾਨੂੰ ਬਾਅਦ 'ਚ ਮੈਂਸ਼ਨ ਕਰਾਂਗੇ ਕੀ ਕਾਰਨ ਸੀ। ਤੇ ਅੱਜ ਪ੍ਰਤੀਕ ਦਾ ਰਿਜ਼ਲਟ ਵੀ ਆਇਆ, ਮੈਂ ਤੁਹਾਨੂੰ ਰਿਜ਼ਲਟ ਦਿਖਾਉਣਾ ਇਹਦਾ, ਰਿਪੋਰਟ ਕਾਰਡ ਦਿਖਾਉਣਾ ਕਿੱਦਾਂ ਦਾ ਰਿਜ਼ਲਟ ਰਿਹਾ ਇਹਦਾ।
ਆ ਦੇਖ, ਊਠ ਦਾ ਵਿਆਹ ਦਾ।
ਲਓ ਜੀ, ਇਹ ਹੈਗੇ ਨੇ ਇਹਦੇ ਮਾਰਕਸ, 94.6% ਮਾਰਕਸ ਨੇ।
ਆ ਦੇਖੋ, ਇਹ ਹਮਟੀ ਹਮਟੀ ਡੰਮਾ
ਬ੍ਰਿਲੀਅੰਟ ਪਰਫਾਰਮੈਂਸ ਰਹੀ ਹੈ ਇਹਦੀ। ਸੋ ਵਧੀਆ ਰਿਹਾ ਇਹਦਾ ਰਿਜ਼ਲਟ ਪੂਰਾ। ਤੇ ਨਾਲ ਦੀ ਨਾਲ ਹੀ ਇਹਨੂੰ ਇੱਕ ਇਸ ਐਨਵੈਲਪ ਦੇ ਵਿੱਚ ਆਹ ਹਿੰਦੀ ਰਾਈਮਸ ਦੀ ਬੁੱਕ ਮਿਲੀ ਹੈ, ਜਿਹੜੀ ਕਿ ਇਹਨੂੰ ਬਹੁਤ ਜ਼ਿਆਦਾ ਪਸੰਦ ਹੈ।
ਇਹ ਪਤੰਗ ਚੜਾਈ ਜਾਂਦੀ ਆ। ਇਹ
ਵੈਸੇ ਜਿੰਨੀਆਂ ਵੀ ਇੱਥੇ ਰਾਈਮਸ ਨੇਗੀਆਂ, ਉਹ ਸਾਰੀਆਂ ਇਹਨੇ ਪਹਿਲਾਂ ਹੀ TV 'ਤੇ ਸੁਣ ਚੁੱਕੀਆਂ ਨੇ ਅਤੇ ਇਹਦੇ ਲਗਭਗ ਸਾਰੀਆਂ ਜਿਹੜੀਆਂ ਹੈਗੀਆਂ ਨੇ ਉਹ ਇੱਦਾਂ ਜ਼ਬਾਨੀ ਯਾਦ ਨੇਗੀਆਂ।
ਤੋਂ ਬਾਅਦ ਇਹ ਮੰਮਾ, ਇਹ ਪਾਪਾ ਜੀ।
ਚਲੋ ਜੋ ਵੀ ਹੈ, ਬਹੁਤ ਜ਼ਿਆਦਾ ਖੁਸ਼ ਹੋ ਰਿਹਾ ਹੈ।
ਇਹ ਡੰਮ ਲੱਕ ਲੱਕ ਭਾਈ ਇਹ ਭਾਈ ਦੁੰਨੇ ਉਹ ਆਪਣੇ ਬੱਚੇ ਵਾਲੇ ਭਾਈ।
ਜਦੋਂ ਦੀ ਇਹਨੂੰ ਬੁੱਕ ਮਿਲੀ ਹੈ, ਉਦੋਂ ਦਾ ਹੀ ਇਹ ਇਹਨੂੰ ਫਰੋਲੀ ਜਾਂਦਾ। ਐਂਡ ਇੱਕ ਚੀਜ਼ ਹੋਰ, ਕੱਲ੍ਹ ਨੂੰ ਇੱਕ ਸਪੈਸ਼ਲ ਡੇ ਆ, ਕੱਲ੍ਹ ਨੂੰ ਪ੍ਰਤੀਕ ਦਾ ਬਰਥਡੇ ਆ। ਸੋ ਆਪਾਂ ਬਰਥਡੇ ਸੈਲੀਬ੍ਰੇਟ ਕਰਦੇ ਹਾਂ ਅਤੇ ਨਾਲੇ ਤੁਹਾਨੂੰ ਇਸ ਵਲੌਗ ਦੇ ਵਿੱਚ ਸਾਰਾ ਕੁਛ ਸ਼ੇਅਰ ਕਰਦੇ ਹਾਂ।
ਮੈਮ ਜੀ, thank you ਜੀ।
ਕਾਹਦੇ ਲਈ ਭਲਾ? ਕਹਿ ਜੀ, ਆਹ ਬੁੱਕ ਦੇ ਲਈ ਤੁਹਾਡਾ ਬਹੁਤ ਬਹੁਤ thank you.
ਹਾਂ, ਤੁਹਾਡਾ ਬੱਕ ਬਹੁਤ ਬਹੁਤ
Thank you.
Thank you.
ਹਾਂਜੀ, ਇਹ ਵਾਲੀ ਬੁੱਕ ਮਿਲੀ ਇਹਨੂੰ, ਹਿੰਦੀ ਰਾਈਮ ਬੁੱਕ ਹੈ, ਬਾਲ ਗੀਤ ਨੇ ਤੇ ਸਾਰੇ ਹਿੰਦੀ ਦੇ ਵਿੱਚ ਨੇ। ਬਹੁਤ ਸੋਹਣੀ ਬੁੱਕ ਹੈ ਬਹੁਤ। ਤੈਨੂੰ ਵਧੀਆ ਲੱਗਦੀ ਹੈ ਇਹ? ਹੈਂ, ਤੇਰੀ ਫੇਵਰੇਟ ਹੈ ਨਾ? ਸਾਰੀਆਂ ਸਟੋਰੀਜ਼ ਬਹੁਤ ਵਧੀਆ ਵਧੀਆ ਸਟੋਰੀਜ਼ ਨੇ, ਹਨਾ?
ਆ ਦੇਖੋ, ਇਹ ਟੱਪਦੀ ਵੀ ਆ।
ਠੀਕ ਹੈ। ਅਸੀਂ ਸਵੇਰ ਸਵੇਰ ਆਏ ਸੀ ਗੁਰੂ ਘਰ, ਪ੍ਰਤੀਕ ਦੇ ਨਾਂ ਦੀ ਅੱਜ ਦੇਗ ਕਰਾਈ ਸੀ ਕਿਉਂਕਿ ਇਹਦਾ ਜਨਮ ਦਿਨ ਹੈ। ਸਾਨੀਆ ਕਾਫੇ ਵੀ ਸਾਡੇ ਨਾਲ ਹੀ ਆਈਆਂ ਸੀ, ਪਰ ਅਸੀਂ ਆਉਂਦੇ ਹੋਏ ਥੋੜ੍ਹਾ ਜਿਹਾ ਲੇਟ ਹੋ ਗਏ, ਅਰਦਾਸ 'ਚ ਸ਼ਾਮਲ ਨਹੀਂ ਹੋ ਸਕੇ, ਘਰੋਂ ਹੀ ਲੇਟ ਹੋ ਗਏ ਸੀ ਥੋੜ੍ਹਾ ਜਿਹਾ। ਸੋ ਬਾਏ ਦਾ ਵੇ, ਹੁਣ ਅੰਦਰ ਜਾਏ, ਹੁਣ ਚੱਲਦਾ ਘਰੇ। ਆ ਜਾ, ਆ ਜਾ, ਆ ਜਾ। ਗੋਦੀ ਚੱਕਾਂ? ਆ ਜਾ, ਆ ਜਾ, ਆ ਜਾ, ਆ ਜਾ। ਲੈ ਪਾ ਲਾ ਸ਼ੂਜ਼, ਪਾ ਲਾ।
ਫੜਾ, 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 ਫੜਾ।
ਪ੍ਰਤੀਕ ਦਾ।
ਅੱਜ ਹੈਪੀ ਬਰਥਡੇ ਕਿਹਦਾ?
ਅੱਜ ਮੇਰਾ।
ਅੱਜ ਤੇਰਾ ਬਰਥਡੇ ਆ? ਠੀਕ ਹੈ, ਓਕੇ। ਹਾਂਜੀ, ਹੁਣ ਮੈਂ ਤੇ ਪ੍ਰਤੀਕ ਮੋਟਰਸਾਈਕਲ ਤੇ ਜਾ ਰਹੇ ਹਾਂ ਬੱਸ ਸਟੈਂਡ ਤੇ। ਉੱਥੋਂ ਅਸੀਂ ਕੇਕ ਲੈ ਕੇ ਆਉਣਾ ਨਾਲੇ ਤਾਂ ਦੁਕਾਨ ਤੋਂ, ਨਾਲੇ ਪ੍ਰਤੀਕ ਦਾ ਇੱਕ ਮਾਮਾ ਆ ਰਿਹਾ ਸੋਨੂ। ਮਤਲਬ ਵਿਆਹ ਤੋਂ ਬਾਅਦ ਉਹ ਆਇਆ ਨਹੀਂ ਸੀਗਾ, ਵਿਆਹ ਵੇਲੇ ਉਦੋਂ ਹੀ ਆਇਆ ਸੀਗਾ ਉੱਥੇ ਆਪਣੇ ਕੋਲੇ। ਤਾਂ ਉਹ ਆ ਰਿਹਾ ਪਹਿਲੀ ਵਾਰ ਤੇ ਨਾਲੇ ਉਹਨੂੰ ਲੈ ਕੇ ਆਉਣੇ ਆ, ਨਾਲੇ ਲੈ ਕੇ ਆਉਣੇ ਆ ਪ੍ਰਤੀਕ ਦਾ ਕੇਕ। ਸਾਨੀਆ ਕਾਫੀ ਵੇਟ ਕਰ ਰਹੀਆਂ ਨੇ ਵੀ ਕਦੋਂ ਕੇਕ ਆਏਗਾ, ਕਦੋਂ ਅਸੀਂ ਕੱਟਾਂਗੇ। ਲਓ ਜੀ, ਅਸੀਂ ਆ ਗਏ ਬੱਸ ਸਟੈਂਡ ਤੇ, ਤੇ ਇੱਥੇ ਸੋਨੂ ਦੀ ਕਰਦੇ ਹਾਂ ਉਡੀਕ। ਤੇ ਇੱਧਰੋਂ ਆ ਦੁਕਾਨ ਤੋਂ ਲੈਣਾ ਕੇਕ ਵਗੈਰਾ, ਸਾਰਾ ਸਮਾਨ ਲੈਣਾ। ਉਹਨੂੰ ਕਹਿ ਤਾ, ਕੱਢ ਕੇ ਰੱਖਦੇ ਨੇ ਉਹ। ਤੇ ਬਸ ਸੋਨੂ ਦੀ ਵੇਟ ਆ। ਉਹ ਸਾਹਮਣੇ ਬੱਸ 'ਚ ਉਤਰੂਗਾ ਹੁਣ ਸੋਨੂ। ਹਾਂ, ਉਹੀ ਹੈ, ਉਤਰ ਗਿਆ। ਚਲੋ ਲੈ ਕੇ ਚੱਲਦੇ ਆ ਉਹਨੂੰ ਨਾਲ, ਤੇ ਨਾਲੇ ਇੱਧਰੋਂ ਸਮਾਨ ਚੱਕਦੇ ਆ। ਆ ਜਾ, ਆ ਜਾ, ਆ ਜਾ, ਜਲਦੀ ਜਲਦੀ। PARTIK। ਤੂੰ ਘਰੇ ਜਾ ਕੇ ਦੇਖੀਂ ਪ੍ਰਤੀਕ। ਕੇ। ਬਸ।
ਆਹ ਪਿਆ ਆਪਣਾ।
ਲਓ ਜੀ, ਬਰਥਡੇ ਤੇ ਪ੍ਰਤੀਕ ਦੀ ਮਾਸੀ ਵੀ ਆ ਰਹੀ ਆ। ਸਾਨੂੰ ਜਮਾਂ ਐਨ ਮੌਕੇ ਤੇ ਆ ਕੇ ਦੱਸਿਆ ਉਹਨੇ, ਮਤਲਬ ਇੱਕ ਤਰ੍ਹਾਂ ਦਾ ਸਰਪ੍ਰਾਈਜ਼ ਦੇਣਾ ਚਾਹੁੰਦੇ ਸੀਗੇ ਦੋਨੋਂ ਜਾਣੇ, ਮਤਲਬ ਇਹਦਾ ਮਾਮਾ ਤੇ ਇਹਦੀ ਮਾਸੀ ਦੋਨੋਂ ਜਾਣੇ ਇੱਕਦਮ ਵੀ ਚਲੋ ਪਤਾ ਨਾ ਲੱਗੇ ਕਿਸੇ ਨੂੰ ਵੀ, ਪਰ ਸਾਨੂੰ ਪਤਾ ਫਿਰ ਵੀ ਲੱਗ ਗਿਆ। ਤੇ ਮੈਂ ਉਹਨਾਂ ਨੂੰ ਲੈਣ ਆਇਆ ਸੀਗਾ। ਹੁਣ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਜਾਣਾ ਉਹਨਾਂ ਨੂੰ, ਇਸ ਲਈ ਮੈਂ ਸਟੇਡੀਅਮ ਦੇ ਵਿੱਚ ਆ ਗਿਆ। ਇੱਥੇ ਕ੍ਰਿਕਟ ਖੇਡੀ ਜਾ ਰਹੀ ਹੈ, ਸ਼ਾਇਦ ਤੁਹਾਨੂੰ ਨਾ ਦਿਖੇ, ਦੂਰ ਬਹੁਤ ਜ਼ਿਆਦਾ ਨੇ। ਇਹਦੇ 'ਚ ਨਾ ਕੈਮਰੇ ਦੇ ਵਿੱਚ 0.5 ਦਾ ਐਂਗਲ ਕੀਤਾ ਹੋਇਆ, ਤਾਂ ਕਰਕੇ ਸ਼ਾਇਦ ਘੱਟ ਦਿਖ ਰਿਹਾ ਹੋਵੇ। ਸੋ ਓਨਾ ਟਾਈਮ ਮੈਚ ਇੰਜੋਏ ਕਰਦੇ ਆ ਤੇ ਫਿਰ ਉਹਨਾਂ ਨੂੰ ਲੈ ਕੇ ਚੱਲਦੇ ਆ ਘਰੇ, ਫਿਰ ਕੱਟਦੇ ਆ ਕੇਕ। ਕੇਕ ਸੋਨੂ ਵੀ ਲਿਆਇਆ ਸੀ ਇੱਕ, ਇੱਕ ਮੈਂ ਲੈ ਕੇ ਆ ਗਿਆ। ਮੈਨੂੰ ਪਤਾ ਨਹੀਂ ਸੀਗਾ ਵੀ ਉਹ ਲੈ ਕੇ ਜਾ ਰਿਹਾ ਕੇਕ। ਬਸ ਆਪਾਂ 10-15 ਕੁ ਮਿੰਟ ਇੱਥੇ ਹੋਰ ਖੜ੍ਹਨਾ ਤੇ ਮੈਨੂੰ ਲੱਗਦਾ 10-15 ਮਿੰਟਾਂ ਤੱਕ ਆ ਹੀ ਜਾਣਾ ਉਹਨੇ। ਫਿਰ ਲੈ ਕੇ ਉਹਨਾਂ ਨੂੰ ਚੱਲਦੇ ਆ ਘਰੇ, ਕੱਟਦੇ ਆ ਕੇਕ। ਇੱਕ ਉਹ ਖੂੰਜੇ ਤੇ ਜਿਹੜੀ ਹੈਗੀ ਹੈ ਜਿੰਮ ਖੋਲ੍ਹੀ ਹੋਈ ਇਹਨਾਂ ਨੇ, ਜਿੰਮ ਲਾਉਣ ਸਵੇਰੇ ਆਉਂਦੇ ਨੇ ਸਾਰੇ। ਪਹਿਲਾਂ ਮੈਨੂੰ ਵੀ ਸ਼ੌਂਕ ਜਿਹਾ ਹੁੰਦਾ ਸੀ ਜਿੰਮ ਜੁਮ ਲਾਉਣ ਦਾ ਤੇ ਖੇਡਣ ਖੂਡਣ ਦਾ, ਹੁਣ ਤਾਂ ਵਿੱਚ ਹੀ ਰਹਿ ਗਿਆ ਸਾਰਾ। ਹਾਂ, ਬਸ ਉੱਦਾਂ ਰਨਿੰਗ ਵਗੈਰਾ ਕਦੇ ਕਦੇ ਵਿੱਚ ਦੀ ਜਾ ਆਉਂਦੇ ਹੁੰਦੇ ਆ, ਉਹ ਰੈਗੂਲਰ ਹੋ ਜਾਂਗੇ ਰਨਿੰਗ ਦੇ ਲਈ। ਰਨਿੰਗ I think best ਹੈ। ਰਨਿੰਗ ਜਾ ਆਓ ਤੁਸੀਂ ਸਵੇਰੇ ਸੁਬਾਹ ਜਲਦੀ ਜਲਦੀ ਤੇ ਆਪਦੀ ਐਕਸਰਸਾਈਜ਼ ਕਰ ਆਓ, ਸਰੀਰ ਪੂਰਾ ਫਿੱਟ ਰਹਿੰਦਾ। ਸੋ ਉਹ ਮੈਂ ਕੰਟੀਨਿਊਸਲੀ ਕੰਟੀਨਿਊ ਹੋਊਂਗਾ ਉਹਦੇ ਵਿੱਚ, ਜਿਵੇਂ ਜਿਵੇਂ ਆਪਾਂ ਵਲੌਗਸ ਦੇ ਵਿੱਚ ਕੰਟੀਨਿਊ ਹੋ ਰਹੇ ਹਾਂ, ਉਵੇਂ ਆਪਾਂ ਰਨਿੰਗ ਦੇ ਵਿੱਚ ਵੀ ਕੰਟੀਨਿਊ ਹੋਵਾਂਗੇ ਜਲਦੀ ਜਲਦੀ। ਲਓ ਜੀ, ਆਪਾਂ ਚੱਲਦੇ ਹਾਂ, ਕਾਲ ਆ ਗਈ ਆ।
I think ਬੇਅੰਤ ਬੱਸ ਪਹੁੰਚਣ ਵਾਲੀ ਹੋਊਗੀ ਬੱਸ ਸਟੈਂਡ ਤੇ, ਤੇ ਉਹਨੂੰ ਪਿਕ ਕਰਦੇ ਹਾਂ, ਘਰੇ ਲੈ ਕੇ ਚੱਲਦੇ ਹਾਂ ਬਸ। ਲਓ ਜੀ, ਰੂਮ 'ਚ ਲੈ ਆਂਦੇ ਕੇਕ ਦੋਨੋਂ, ਇੱਕ ਇਹ ਵਾਲਾ ਕੇਕ ਆ, ਇੱਕ ਇਹ ਵਾਲਾ ਕੇਕ ਆ।
ਆਹ ਕੈਪ ਲੈ ਲੈ ਪ੍ਰਤੀਕ।
ਤੇ ਇੱਧਰ ਪ੍ਰਤੀਕ ਬੇਸਬਰੀ ਨਾਲ ਇੰਤਜ਼ਾਰ ਕਰਦਾ ਹੋਇਆ। ਸਾਡੇ ਦੋ ਗੈਸਟ ਆਉਣੇ ਸੀ ਅੱਜ, ਦੋਨੋਂ ਆ ਗਏ, ਇਹਨਾਂ ਦੀ ਵੇਟ ਕਰ ਰਹੇ ਸੀ, ਇਹਨਾਂ ਕਰਕੇ ਲੇਟ ਕੇਕ ਕੱਟਿਆ ਜਾ ਰਿਹਾ।
ਖੜ ਜਾ ਪੁੱਤ, ਖੜ ਜਾ ਪੁੱਤ।
ਪ੍ਰਤੀਕ ਦੀ ਹੈਪੀ ਬਰਥਡੇ ਵਾਲੀ ਕੈਪ ਦੇ ਦਿੱਤੀ ਗਈ ਆ। ਪ੍ਰਤੀਕ ਰੈਡੀ ਆ ਕੇਕ ਕੱਟਣ ਵਾਸਤੇ ਤੇ ਇੱਧਰ ਸਾਰੇ ਪਰਿਵਾਰ ਦੇ ਮੈਂਬਰਸ ਪਹੁੰਚ ਚੁੱਕੇ ਨੇ। ਆਜੋ, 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 ਸਾਰੇ ਆਜੋ।
ਹਾਂ, ਮਾਰ।
ਕੱਲੇ ਕੱਲੇ ਨੂੰ, ਕੱਲੇ ਕੱਲੇ ਨੂੰ ਮਾਰ।
ਉਹ ਵੱਡੀ, ਹੋਰ।
ਕੱਲੇ ਨੂੰ, ਕੱਲੇ ਨੂੰ, ਕੱਲੇ ਨੂੰ, ਕੱਲੇ ਨੂੰ।
ਵੈਰੀ ਗੁੱਡ, ਆ ਵੀ ਮਾਰ ਦੇ।
ਹਾਂ, ਇਹ ਤੇ ਮਾਰ ਦੇ।
ਇਹ ਤੇ ਮਾਰ ਦੇ। Happy birthday dear Prateek. Happy birthday. ਬੱਲੇ, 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 ਬੱਲੇ।
ਲੈ, ਪੈਸੇ ਨਹੀਂ ਦੇਣੇ ਹੈਗੇ ਪ੍ਰਤੀਕ, ਲੈਣੇ ਨਹੀਂ ਪੈਸੇ। ਇੱਧਰ ਆ ਜਾ ਕਾਫੀਆ, ਤੂੰ ਇੱਧਰਲੇ ਪਾਸੇ ਆ ਜਾ। ਬਹਿ ਜਾ। ਸਾਈਡ ਤੋਂ ਕੇਕ ਖਵਾ ਦੇ ਬਸ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਹੁੰਦਾ। Happy birthday.
ਕਿੱਥੇ ਲਾ ਦਈਏ?
ਅੱਜ ਤਾਂ ਬਰਥਡੇ ਆ ਕੇ ਭਾਵੇਂ
ਕਿੱਥੇ ਲਾਵਾਂ ਦੱਸੀਂ? ਮੂੰਹ ਤੇ ਲਾ ਦਈਏ?
ਲਾ ਦੇ ਮਾੜਾ ਮਾੜਾ, ਲਾ ਦਿਓ, ਕਹਿ ਲਾ ਦਿਓ।
ਥੋੜਾ ਕੁ।
ਲਓ ਜੀ, ਕੇਕ ਕੱਟ ਲਿੱਤਾ ਗਿਆ, ਸਾਰਿਆਂ ਨੇ ਫੋਟੋਆਂ ਕਰਾ ਲਈਆਂ ਤੇ ਹੁਣ ਸਾਰਿਆਂ ਨੂੰ ਡਿਸਟ੍ਰੀਬਿਊਟ ਕਰ ਦਿੱਤਾ ਜਾਏਗਾ। ਇੱਧਰ ਵੇਟ ਹੋ ਰਹੀ ਹੈ ਕੇਕ ਦੀ ਬਹੁਤ ਜ਼ਿਆਦਾ। ਪ੍ਰਤੀਕ ਨੇ ਇੱਧਰ ਆ ਵੰਡਤਾ ਸਾਰਾ ਕੁਝ, ਵੰਡਤਾ ਸਾਰਾ ਕੁਝ ਇਹ। ਆ ਲਓ, ਟੌਫੀਆਂ ਵੰਡਤੀਆਂ ਦੋਨਾਂ ਦੇ ਵਿੱਚ। ਤੇ ਉਹ ਚਾਕਲੇਟਾਂ ਕਿੱਥੇ ਨੇ? ਇੱਕ ਬਚ ਗਈ।
ਇੱਕ ਖਾ ਗਿਆ।
ਇੱਕ ਆਪ ਖਾ ਗਿਆ ਬਸ, ਹੋਰ ਨਾ ਖਾਈਂ ਚੰਗਾ, ਬਾਹਲੀਆਂ ਨਹੀਂ ਖਾਣੀਆਂ ਇਹ। ਚਾਕਲੇਟਸ ਤੇ ਟੌਫੀਆਂ ਵੰਡਤੀਆਂ।
ਬਸ ਖਾਲੀ ਹੋ ਗਿਆ? ਕੇਕ ਖਾਏਗਾ ਹੁਣ? ਯੰਮੀ ਯੰਮੀ ਕੇਕ ਖਾਧਾ ਜਾਏਗਾ। ਕਿਹਦਾ ਇਹ?
ਇੱਧਰ ਦੋਨਾਂ ਸਿਸਟਰਸ ਨੇ।
ਲਓ ਬਈ, ਆਹ ਖਾਓ ਦੋਨੇ ਜਣੇ ਤੁਸੀਂ।
ਲੈ।
ਖਾ ਲਾ, ਖਾ ਲਾ ਪ੍ਰਤੀਕ, ਖਾ ਲਾ। ਪ੍ਰਤੀਕ ਤੇ ਸੋਨੂ ਦੇ ਵਿੱਚ ਚੁਗਲੀਆਂ ਹੋ ਰਹੀਆਂ ਨੇ। ਕਾਹਦੀਆਂ ਚੁਗਲੀਆਂ ਕਰੀ ਜਾਂਦੇ ਤੁਸੀਂ ਦੋਨੇ ਜਣੇ?
ਆ ਲੈ ਇੱਕ।
ਚਾਕਲੇਟ ਦੀਆਂ। ਸੋ ਚਲੋ, ਬਾਏ ਦਾ ਵੇ, ਕੇਕ ਕੱਟ ਚੁੱਕੇ ਆ। ਵਧੀਆ ਰਿਹਾ ਪੂਰਾ ਪੂਰਾ ਦਿਨ ਅੱਜ, ਪੂਰਾ ਵਧੀਆ ਰਿਹਾ। ਤੇ ਕਿਉਂਕਿ ਸਵੇਰ ਜਿਹੜੀ ਸਟਾਰਟਿੰਗ ਹੋਈ ਸੀ, ਉਹ ਗੁਰੂ ਘਰ ਦੇ ਨਾਲ ਹੋਈ ਸੀ। ਸੋ ਵਧੀਆ ਰਿਹਾ ਸਾਰਾ ਦਿਨ ਤੇ ਪ੍ਰਤੀਕ ਨੇ ਵੀ ਪੂਰਾ ਫੁੱਲ ਇੰਜੋਏ ਕੀਤਾ ਅੱਜ ਸਾਰਾ ਦਿਨ। ਸ਼ਾਮ ਨੂੰ ਕੇਕ ਕੱਟਿਆ ਸੀ, ਅਲੱਗ-ਅਲੱਗ ਨੂੰ ਗਿਫਟਸ ਮਿਲ ਗਏ, ਪੈਸੇ ਮਿਲ ਗਏ ਕੁਛ। ਸੋ ਇਹ ਪੈਸੇ ਕਿਸੇ ਚੰਗੇ ਕੰਮ ਲਾਵਾਂਗੇ ਤੇ ਹੁਣ ਖਾਂਦੇ ਆ ਕੇਕ। ਪ੍ਰਤੀਕ, ਤੇਰਾ ਹੈਪੀ ਬਰਥਡੇ ਸੀ ਅੱਜ, ਹਨਾ? ਬਰਥਡੇ ਸੀ ਤੇਰਾ ਅੱਜ, ਹੈਂ? ਕੇਕ ਕੱਟ ਲਿਆ ਤੈਂ?
ਪਲੇਟ ਹੋ ਗਿਆ ਨਾ ਆਪਣੇ ਵਾਸਤੇ।
ਕਿੰਨੇ ਕੇਕ ਕੱਟੇ ਸੀ?
ਵਨ ਕੇਕ ਕੱਟਿਆ ਸੀ, ਟੂ ਕੱਲ੍ਹ ਨੂੰ ਖਾ ਲਾਂਗੇ।
ਟੂ ਕੱਲ੍ਹ ਨੂੰ ਖਾ ਲਾਂਗੇ। ਕੱਟੇ ਤਾਂ ਦੋਨੇ ਹੀ ਨੇ ਫਿਰ।
ਆ ਕੱਟੇ ਦੋਨੇ ਨਹੀਂ ਹੈਗੇ।
ਇੱਕ ਕੱਟਿਆ?
ਹਾਂਜੀ।
ਇੱਕ ਕੱਟਿਆ ਹਨਾ। ਚਲੋ, ਇੱਕ ਕੇਕ ਨਾਲ ਸਾਰੇ ਰੱਜ ਜਾਣਗੇ। ਸੋ ਇੱਕ ਕੇਕ ਅਸੀਂ ਰੱਖ ਰਹੇ ਹਾਂ ਕੱਲ੍ਹ ਦੇ ਲਈ, ਕੱਲ੍ਹ ਨੂੰ ਖਾਧਾ ਜਾਏਗਾ।
ਸੁਬਾਹ ਖਾਵਾਂਗੇ।
Bye bye.
Sonu ਕੁਝ ਕਹਿਣਾ ਚਾਹੁੰਦਾ, ਕੀ ਕਹਿਣਾ ਚਾਹੁੰਦਾ?
ਬਹੁਤ ਹੀ ਸੋਹਣਾ ਲੱਗਾ ਹੈ ਕਿ ਪ੍ਰਤੀਕ ਨੂੰ ਬਹੁਤ ਟਾਈਮ ਬਾਅਦ ਮਿਲਿਆ। ਜੋ ਨਿੱਕਾ ਜਿਹਾ ਹੁੰਦਾ ਸੀ ਉਦੋਂ ਮੈਂ ਆਇਆ ਸੀਗਾ ਤੇ ਹੁਣ ਬਹੁਤ ਹੀ, ਕਹਿ ਨਹੀਂ ਸਕ ਰਿਹਾ, ਬਹੁਤ ਹੀ ਖੁਸ਼ੀ ਹੋ ਰਹੀ ਹੈ।
ਲਓ ਜੀ, ਹੁਣ ਸਫਾਈਆਂ ਕੀਤੀਆਂ ਜਾ ਰਹੀਆਂ ਨੇ। ਜਿਹੜਾ ਗਾਹ ਜਿਹਾ ਪਾਇਆ ਹੋਇਆ ਸੀਗਾ ਤੇ ਸਾਫ਼ ਸਫਾਈ ਕਰਕੇ ਫਿਰ ਖਾਣਾ ਖੁਣਾ ਖਾਂਦੇ ਆ।
ਹਨਾ, ਮੇਰਾ ਲੰਚ ਬਾਕਸ
ਐਂਡ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਣਾ। ਜੇ ਵਧੀਆ ਲੱਗਿਆ ਹੋਇਆ, ਇਹਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।